ਮੇਰੇ ਚੈਨਲ ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਆਓ ਅੱਜ ਆਪਾਂ ਬਣਾਈਏ ਸਵਾਦਿਸ਼ਟ ਮਸਾਲੇਦਾਰ ਬੇਸਨ ਦੇ ਗੱਟੇ।
ਆਓ, ਜੋ ਜੋ ਸਮਾਨ ਆਪਾਂ ਲੈਣਾ, ਉਹ ਤੁਹਾਨੂੰ ਵਿਧੀ ਦੱਸਦੇ ਆਂ, ਬਣਾਉਣ ਦੀ ਵਿਧੀ ਵੀ ਦੱਸਦੇ ਆਂ ਤੇ ਸਮਾਨ ਵੀ ਦਿਖਾਉਂਦੇ ਆਂ। ਆਪਾਂ ਇਹ ਦੋ ਕੌਲੀਆਂ ਬੇਸਣ ਲਿਆ, ਅਸੀਂ ਥੋੜੀ ਜ਼ਿਆਦਾ ਅੱਜ ਸਬਜ਼ੀ ਬਣਾਵਾਂਗੇ। ਦੋ ਬੜੇ ਟਮਾਟਰ ਲਏ ਨੇ, ਦੋ ਹਰੀਆਂ ਮਿਰਚਾਂ, ਇਹ ਚਾਰ ਪਿਆਜ਼ ਮੈਂ ਕੱਟੇ ਨੇ ਬਰੀਕ ਬਰੀਕ, ਕਿਉਂਕਿ ਅਸੀਂ ਥੋੜੀ ਵੱਧ ਸਬਜ਼ੀ ਬਣਾਉਣੀ ਹੈ। ਤੇ ਇਹ ਕੁੱਟੀਆਂ ਹੋਈਆਂ ਲਾਲ ਮਿਰਚਾਂ ਨੇ, ਹਲਦੀ, ਨਮਕ, ਜਵੈਣ, ਜੀਰਾ ਤੇ ਲਸਣ। ਹੁਣ ਆਪਾਂ ਗੱਟੇ ਬਣਾਉਣ ਵਾਸਤੇ ਇਹਦੇ ਵਿੱਚ ਧਨੀਏ ਨੂੰ ਕੁੱਟ ਕੇ, ਸਾਬਤ ਧਨੀਆ ਇੱਕ ਚਮਚਾ ਪੂਰਾ ਫੁੱਲ ਭਰ ਕੇ ਲੈਣਾ, ਕੁੱਟ ਕੇ ਆਪਾਂ ਦਰੜ ਦਰੜ ਜਿਹਾ ਕਰਕੇ ਪਾਵਾਂਗੇ। ਤੇ ਜਵੈਣ ਜਿਹੜੀ ਹੈ, ਜਵੈਣ ਦਾ ਇੱਕ ਚਮਚਾ ਆਪਾਂ, ਬੇਸਣ ਹੈ ਜਿਹੜਾ, ਦੋ ਕੌਲੀਆਂ ਬੇਸਣ ਲਿਆ ਮੈਂ, ਇਹਦੇ ਵਿੱਚ ਆਪਾਂ ਇੱਕ ਚਮਚਾ ਜਵੈਣ ਦਾ ਪਾਵਾਂਗੇ ਮਸਲ ਕੇ। ਜਿਹੜੀ ਆਪਾਂ ਜਵੈਣ ਨੂੰ ਮਸਲ ਕੇ ਪਾਉਨੇ ਆ, ਉਹ ਜਵੈਣ ਦਾ ਟੇਸਟ ਵੀ ਜ਼ਿਆਦਾ ਹੋ ਜਾਂਦਾ ਹੈ ਤੇ ਗੈਸ ਵਗੈਰਾ ਵੀ ਪੇਟ 'ਚ ਨਹੀਂ ਬਣਨ ਦਿੰਦੀ। ਆ ਦੇਖੋ, ਤੇ ਇਹਨੂੰ ਧਨੀਏ ਨੂੰ ਆਪਾਂ ਕੁੱਟ ਕੇ ਪਾਵਾਂਗੇ। ਥੋੜਾ ਜਿਹਾ ਜੀਰਾ ਵੀ ਪਾਉਂਗੀ। ਜੀਰਾ ਮੈਂ ਇੰਨਾ ਕੁ ਪਾਉਂਗੀ ਕਿਉਂਕਿ ਮੈਂ ਵੈਸੇ ਹੀ ਸਬਜ਼ੀ 'ਚ ਪਾਉਣਾ। ਇਹ ਆਪਾਂ ਜੋ ਧਨੀਆ ਸੀ, ਧਨੀਆ ਤੇ ਜੀਰੇ ਨੂੰ ਕੁੱਟਿਆ, ਕੁੱਟ ਕੇ ਆਪਾਂ ਇਹਦੇ ਵਿੱਚ ਪਾਵਾਂਗੇ, ਮਿਕਸ ਕਰਾਂਗੇ। ਮੈਂ ਕੁੱਟੇ ਹੋਏ ਧਨੀਏ ਦਾ ਤੇ ਜੀਰੇ ਦਾ ਡੇਢ ਕੁ ਚਮਚਾ ਪਾਇਆ, ਕਿਉਂਕਿ ਬੇਸਣ ਮੇਰਾ ਜ਼ਿਆਦਾ ਹੈ, ਇਸ ਕਰਕੇ।
ਚਲੋ।
ਥੋੜੀ ਜਿਹੀ ਕਲਰ ਵਾਸਤੇ ਆਪਾਂ ਪਾਵਾਂਗੇ ਹਲਦੀ। ਇਹ ਮੇਰਾ ਛੋਟਾ ਜਿਹਾ ਚਮਚਾ ਹੈ, ਦੇਖੋ, ਇਹਨੂੰ ਮੈਂ ਇੱਕ ਪਾਤਾ। ਤੇ ਸਵਾਦ ਅਨੁਸਾਰ ਕੋਈ ਜ਼ਿਆਦਾ ਨਮਕ ਖਾਂਦਾ, ਕੋਈ ਘੱਟ। ਮੈਂ ਦੋ ਚਮਚੇ ਇਹਦੇ ਵਿੱਚ ਇਹ ਵਾਲੇ ਛੋਟੇ ਨਮਕ ਦੇ ਵੀ ਪਾਉਂਗੀ।
ਤੇ ਲਾਲ ਮਿਰਚ ਦੀ ਜਗ੍ਹਾ ਤੇ ਮੈਂ ਇਹ ਕੁੱਟੀ ਹੋਈ ਮਿਰਚ ਹੈ ਜਿਹੜੀ, ਲਸਣ ਤੇ ਮਿਰਚ ਕੁੱਟੀ ਹੋਈ ਹੈ ਇਹ ਕੁੰਡੇ 'ਚ, ਇਹਨੂੰ ਮੈਂ ਇਹਦੇ ਵਿੱਚ ਪਾਉਂਗੀ। ਇਹਦੇ ਨਾਲ ਜਿਹੜੇ ਰਾਜਸਥਾਨੀ ਗੱਟੇ ਹੈ ਉਹ ਇਸੇ ਨਾਲ ਹੀ ਟੇਸਟ ਆਊਗਾ। ਜੇਕਰ ਤੁਸੀਂ, ਚਲੋ ਠੀਕ ਹੈ, ਬਣ ਤਾਂ ਜਾਂਦੀ ਹੈ ਪੀਸੀ ਹੋਈ ਮਿਰਚ ਨਾਲ ਜਿਹੜੀ ਆਪਾਂ ਬਾਜ਼ਾਰ ਤੋਂ ਲੈ ਕੇ ਆਉਂਦੇ ਹਾਂ, ਪਰ ਜਿਹੜਾ ਟੇਸਟ ਇਸ ਮਿਰਚ ਨਾਲ ਆਊਗਾ ਉਹ ਉਹਦੇ ਨਾਲ ਨਹੀਂ ਆਉਂਦਾ, ਇਹਦੇ ਨਾਲ ਦੁੱਗਣਾ ਟੇਸਟ ਆਉਂਦਾ। ਇੱਕ ਚਮਚਾ ਮੈਂ ਪਾਇਆ ਕਿਉਂਕਿ ਥੋੜ੍ਹਾ ਤੇਜ਼ ਵੀ ਹੈ ਮਿਰਚਾਂ ਇਹ। ਹੁਣ ਇਸ ਦੇ ਵਿੱਚ ਪਾਉਂਗੀ ਮੈਂ ਘਿਓ। ਪਹਿਲਾਂ ਇਹਨੂੰ ਥੋੜ੍ਹਾ ਮਿਲਾ ਲੈਂਦੀ ਹਾਂ। ਇਹਨਾਂ ਨੂੰ ਸੌਫਟ ਬਣਾਉਣ ਵਾਸਤੇ ਘਿਓ ਪਾਉਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਤੁਹਾਡੇ ਗੱਟੇ ਇੰਨੇ ਕੁ ਜ਼ਿਆਦਾ ਸਖਤ ਬਣਨਗੇ ਨਾ, ਜੇਕਰ ਤੁਸੀਂ ਘਿਓ ਜਾਂ ਤੇਲ ਨਹੀਂ ਪਾਉਂਦੇ। ਇਹ ਪਾਉਣੇ ਬਹੁਤ ਜ਼ਰੂਰੀ ਨੇ। ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਪਾ ਰਹੀ ਹਾਂ 2-3 ਚਮਚੇ ਦੇਸੀ ਘਿਓ ਦੇ। ਜੇਕਰ ਤੁਹਾਡੇ, ਮੇਰਾ 250 ਗ੍ਰਾਮ ਬੇਸਣ ਹੈ, ਇਸ ਕਰਕੇ ਮੈਨੂੰ ਵੱਧ ਪਾਉਣਾ ਪੈ ਰਿਹਾ। ਜਾਂ ਤਾਂ ਤੁਸੀਂ ਮਲਾਈ ਪਾਓ ਜਾਂ ਦੇਸੀ ਘਿਓ ਪਾਓ ਜਾਂ ਤੇਲ ਪਾਓ, ਕੁਛ ਵੀ ਪਾਓ, ਪਰ ਇਹਦੇ ਵਿੱਚ ਪਾਉਣਾ ਬਹੁਤ ਲਾਜ਼ਮੀ ਹੈ, ਨਹੀਂ ਤਾਂ ਗੱਟੇ ਬਹੁਤ ਸਖਤ ਬਣਦੇ ਨੇ। ਹੁਣ ਤੁਹਾਨੂੰ ਸਾਰੇ ਨੂੰ ਇਹਨੂੰ ਨਾ ਮੈਂ ਮਿਕਸ ਕਰੂੰਗੀ। ਮਿਕਸ ਕਰਕੇ ਫਿਰ ਅਗਲੀ ਰੈਸਪੀ ਤੁਹਾਨੂੰ ਦਿਖਾਉਣੀ ਹੈ ਵੀ ਕਿਸ ਤਰ੍ਹਾਂ ਗੱਟੇ ਬਣਾਉਣੇ ਆ। ਦੇਖੋ, ਮੋਇਨ ਪਾ ਕੇ ਇਸ ਤਰ੍ਹਾਂ ਦਾ ਬਣ ਗਿਆ। ਤੁਸੀਂ ਨਾ ਇਹਦੇ ਵਿੱਚ ਤੇਲ ਦੀ ਵੀ ਪਾ ਸਕਦੇ ਹੋ ਉਹ, ਜਾਂ ਤੁਸੀਂ ਮਲਾਈ ਪਾ ਲਓ, ਦੁੱਧ ਵਾਲੀ ਲਾਹ ਕੇ ਨਾ 4-5 ਚਮਚੇ ਮਲਾਈ ਦੇ ਪਾ ਲਓ, ਉਹਦੇ ਨਾਲ ਸੌਫਟ ਬਣਦੇ ਨੇ, ਨਹੀਂ ਤਾਂ ਬਹੁਤ ਹੀ ਹਾਰਡ ਬਣਦੇ ਨੇਗੇ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਇਹਨੂੰ ਗੁੰਨਾਂਗੇ, ਕਿਉਂਕਿ ਇਹਦੇ ਵਿੱਚ ਇੱਕਦਮ ਪਾਣੀ ਨਾ ਪਾਇਓ, ਇਹ ਬਹੁਤ ਘੱਟ ਪਾਣੀ ਨਾਲ ਗੁੰਨਿਆ ਜਾਂਦਾ। ਜੇ ਤੁਹਾਡਾ ਆਹ ਜ਼ਿਆਦਾ ਫਿਰ ਪਾਣੀ ਪੈ ਗਿਆ, ਪਤਲਾ ਹੋ ਜਾਊਗਾ। ਮੈਂ ਨਾ ਮੋਟੇ ਵਾਲਾ ਬੇਸਨ ਲਿਆ, ਬਾਹਲਾ ਬਰੀਕ ਵਾਲਾ, ਜਿਹੜਾ ਬਿਲਕੁਲ ਬਰੀਕ ਹੁੰਦਾ ਉਹ ਵਾਲਾ ਨਹੀਂ ਲਿਆ। ਇਹਦੇ ਗੱਟੇ ਜ਼ਿਆਦਾ ਅੱਛੇ ਬਣਦੇ। ਇਹਨੂੰ ਨਾ ਤਾਂ ਬਹੁਤਾ ਸਖਤ ਬਣਾਉਣਾ, ਨਾ ਹੀ ਬਹੁਤਾ ਪਤਲਾ, ਠੀਕ ਠੀਕ ਜਿਹਾ ਹੀ ਰੱਖਣਾ।
ਚੱਲ ਦੇਖੋ, ਕਰ ਚੱਲ। ਆ ਦੇਖੋ, ਆਪਾਂ ਹੁਣ ਸਾਰਾ ਇਸ ਤਰ੍ਹਾਂ ਦਾ ਬਣਾ ਲਿਆ, ਸਾਰਾ ਬਿਲਕੁਲ ਸਾਫ਼ ਹੋ ਗਿਆ। ਤੇ ਹੁਣ ਇਹਦੇ ਆਪਾਂ ਬਣਾਵਾਂਗੇ ਇਸ ਤਰ੍ਹਾਂ ਛੋਟਾ ਛੋਟਾ ਆਟਾ ਲੈ ਕੇ ਇਹਦੇ ਬਣਾਵਾਂਗੇ ਗੱਟੇ। ਮੇਰਾ ਉਬਲੀ ਜਾਂਦਾ, ਇਹਦੇ ਵਿੱਚ ਪਾਵਾਂਗੇ। ਜਿੰਨੇ ਕੁ ਤੁਸੀਂ ਇਹਨਾਂ ਨੂੰ ਮੋਟੇ ਰੱਖਣਾ, ਮੋਟੇ ਰੱਖ ਲਓ, ਤੇ ਪਰ ਇਸ ਤੋਂ ਪਤਲੇ ਨਾ ਕਰਨਾ। ਇਸ ਤਰ੍ਹਾਂ ਤੁਹਾਡੇ ਇਹਦੇ ਵਿੱਚ ਸ਼ਾਈਨਿੰਗ ਵੀ ਆਉਣੀ ਚਾਹੀਦੀ ਹੈ। ਆ ਦੇਖੋ, ਇਹਨੂੰ ਨਾ ਇਸ ਤਰ੍ਹਾਂ ਤੁਸੀਂ ਪਹਿਲਾਂ ਮੁੱਠੀਆਂ ਜਿਹੇ ਨਾਲ, ਭਾਵੇਂ ਜੇ ਤੁਹਾਨੂੰ ਬਹੁਤਾ ਔਖਾ ਲੱਗਦਾ ਵੀ ਊਂ ਵਧਾਉਣਾ, ਤਾਂ ਐਵੇਂ ਜੇ ਲੰਬਾ ਕਰ ਲਿਆ। ਫਿਰ ਇਹਨੂੰ ਇਸ ਤਰ੍ਹਾਂ ਰੱਖ ਕੇ ਐਵੇਂ ਮੈਂ ਕਿਸੇ ਨਾ ਕਿਸੇ ਇਸ ਤਰ੍ਹਾਂ ਪਰਾਤ 'ਚ ਜਾਂ ਥਾਲੀ ਤੇ ਇਸ ਤਰ੍ਹਾਂ ਲੰਬਾ ਕਰ ਲਿਆ ਕਰੋ। ਇਸ ਤਰ੍ਹਾਂ ਕਰਕੇ ਸਾਰੇ ਨੂੰ ਇਸ ਤਰ੍ਹਾਂ ਕਿਸੇ ਥਾਲੀ, ਸਰਫੇਸ ਜਿਹੜੀ ਪਲੇਨ ਹੋਵੇ, ਉਹਦੇ ਤੇ ਰੱਖ ਕੇ ਲੰਬਾ ਕਰ ਲਿਆ। ਆ ਦੇਖੋ, ਮੇਰੇ ਹੁਣ ਸਾਰੇ ਬਣ ਗਏ ਨੇ। ਇਧਰੋਂ ਮੇਰਾ ਪਾਣੀ, ਉਬਲਦੇ ਪਾਣੀ ਦੇ ਵਿੱਚ ਪਾਉਣੇ ਆਪਾਂ ਇਹ। ਜਿਹੜੇ ਤਾਂ ਹੈਗੇ ਨੇ ਛੋਟੇ, ਉਹਨਾਂ ਨੂੰ ਆਪਾਂ ਵਿਚਕਾਰ ਜੇ ਪਾ ਦਾਂਗੇ, ਬੜੇ ਵਾਲਿਆਂ ਨੂੰ ਸਾਈਡ ਤੇ। ਵਾਹਿਗੁਰੂ ਸਤਨਾਮ।
ਹੁਣ ਇਹ ਉਬਲਣਗੇ। ਜਿੰਨੀ ਦੇਰ ਤੱਕ ਇਹ ਉਬਲਦੇ ਨੇ, ਜੇਕਰ ਤੁਹਾਨੂੰ ਐਂ ਲੱਗੇ ਨਾ ਵੀ ਪਾਣੀ ਬਾਹਰ ਨੂੰ ਆ ਰਿਹਾ ਉਬਲ ਉਬਲ ਕੇ, ਤਾਂ ਇਹਦੇ ਵਿੱਚ ਥੋੜਾ ਜਿਹਾ ਘਿਓ ਪਾ ਦਿਓ ਜਾਂ ਤੇਲ ਪਾ ਦਿਓ। ਸਰੋਂ ਦਾ ਤੇਲ ਵੀ ਤੁਸੀਂ ਪਾ ਦੋਗੇ ਨਾ, ਤਾਂ ਵੀ ਇਹ ਖਰਾਬ ਐ ਨਹੀਂ ਤੁਹਾਨੂੰ ਵੀ ਸਰੋਂ ਦੇ ਤੇਲ ਦਾ ਟੇਸਟ ਆਊਗਾ। ਮੈਂ ਘਿਓ ਪਾਉਣ ਲੱਗੀ ਹਾਂ ਆਦੇ ਥੋੜਾ ਜਿਹਾ, ਫਿਰ ਇਹ ਉਬਲ ਕੇ ਬਾਹਰ ਨਹੀਂ ਆਉਣਗੇ। ਬਸ ਦੋ ਚਾਰ ਬੂੰਦਾਂ ਪਾਤੀਆਂ। ਇਧਰੋਂ ਆਪਣੇ ਗੱਟੇ ਉਬਲ ਰਹੇ ਨੇ, ਬਣ ਰਹੇ ਨੇ, ਪੱਕ ਰਹੇ ਨੇ, ਤੇ ਇੱਧਰ ਆਪਾਂ ਓਨਾ ਚਿਰ ਤੜਕਾ ਤਿਆਰ ਕਰ ਲੈਂਦੇ ਹਾਂ ਗ੍ਰੇਵੀ ਲਈ। ਆਪਾਂ ਪਾਵਾਂਗੇ ਸਰੋਂ ਦਾ ਤੇਲ। ਲਸਣ ਨੂੰ ਆਪਾਂ ਕੁੱਟ ਕੇ ਪਾਵਾਂਗੇ। ਇੰਨਾ ਕੁ ਲਸਣ ਪਾਵਾਂਗੇ ਆਪਾਂ। ਕੁੱਟੇ ਹੋਏ ਦਾ ਜ਼ਿਆਦਾ ਟੇਸਟ ਵਧੀਆ ਆਉਂਦਾ।
ਜੀ।
ਹੁਣ ਆਪਣਾ ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾਉਣੇ ਆਪਾਂ ਥੋੜਾ ਜਿਹਾ ਚਮਚਾ ਜੀਰਾ, ਹਿੰਗ, ਤੇ ਆਪਾਂ ਪਾ ਦਿੰਦੇ ਹਾਂ ਪਿਆਜ਼। ਇੱਕ ਚਮਚਾ ਆਪਾਂ ਕੁੱਟਿਆ ਹੋਇਆ ਲਸਣ ਵੀ ਪਾਵਾਂਗੇ। ਲਸਣ ਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਦਿੰਦੇ ਹਾਂ। ਜਿੰਨੀ ਦੇਰ ਤੱਕ ਆਪਣਾ ਇਹ ਲਸਣ ਭੁੱਜਦਾ, ਉਨੀ ਦੇਰ ਤੱਕ ਮੈਂ ਜਿਹੜੇ ਟਮਾਟਰ ਨੇ ਉਹਨਾਂ ਨੂੰ ਮੈਂ ਗ੍ਰਾਈਂਡ ਕਰ ਲੈਂਦੀ ਹਾਂ। ਟਮਾਟਰਾਂ ਨੂੰ ਆਪਾਂ ਗ੍ਰਾਈਂਡ ਕਰਕੇ ਪਾਵਾਂਗੇ। ਟਮਾਟਰ, ਦੋ ਟਮਾਟਰ ਬੜੇ ਨੇਗੇ, ਕਿਉਂਕਿ ਸਬਜ਼ੀ ਜ਼ਿਆਦਾ ਬਣਾਉਣੀ ਹੈ, ਇਸ ਕਰਕੇ ਦੋ ਵੱਡੇ ਚਮਚ ਟਮਾਟਰ ਪਾਏ ਨੇ। ਦੋ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਅੱਗੇ ਸਾਰਾ ਪ੍ਰੋਸੈਸ ਤੁਹਾਨੂੰ ਦਿਖਾਉਂਦੇ ਹਾਂ।
ਆਪਣੀ ਪਿਊਰੀ ਤਿਆਰ ਹੋ ਗਈ, ਇਹ ਆਪਾਂ ਪੀਸ ਕੇ ਪਾਵਾਂਗੇ। ਪਿਆਜ਼ ਆਪਣੇ ਨਾ ਭੁੱਜ ਗਏ ਨੇ, ਆਹ ਦੇਖੋ ਗੈਸ ਹੋ ਗਏ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਹਲਦੀ, ਨਮਕ ਤੇ ਮਿਰਚ। ਆਹ ਕੁੱਟੀ ਹੋਈ ਆਪਾਂ ਮਿਰਚ ਪਾ ਰਹੇ ਹਾਂ, ਇਹਦਾ ਟੇਸਟ ਨਾ ਬਹੁਤ ਅੱਛਾ ਆਉਂਦਾ। ਰੰਗ ਤਾਂ ਭਾਵੇਂ ਘੱਟ ਦੇਵੇ ਪਰ ਟੇਸਟ ਅੱਛਾ ਆਉਂਦਾ। ਇੱਕ ਚਮਚਾ ਮੈਂ ਭਰ ਕੇ ਪਾਇਆ ਕਿਉਂਕਿ ਇਹ ਕੌੜੀ ਜ਼ਿਆਦੀ ਹੈ। 2 ਚਮਚੇ ਪਾਉਂਗੀ ਮੈਂ ਨਮਕ ਦੇ। ਨਮਕ ਤੁਸੀਂ ਆਪਦੇ ਸਵਾਦ ਅਨੁਸਾਰ ਪਾਉਣਾ। ਹਲਦੀ ਵੀ ਮੈਂ 2 ਚਮਚ ਪਾਉਂਗੀ, ਸਬਜ਼ੀ ਜ਼ਿਆਦੀ ਹੈ ਇਸ ਕਰਕੇ। ਜਿਹੜੀ ਲਾਲ ਮਿਰਚ ਕੁੱਟੀ ਹੋਈ ਆ ਉਹਨੂੰ ਇਸ ਤਰ੍ਹਾਂ ਆਪਾਂ ਮਿਕਸ ਕਰਾਂਗੇ, ਥੋੜ੍ਹਾ ਜਿਹਾ ਭੁੱਜ ਵੀ ਜਾਊਗੀ। ਕੁੰਡੇ 'ਚ ਕੁੱਟੀ ਹੋਈ ਮਿਰਚ ਹੈ ਇਹ। ਜਿਹੜੀ ਕੁੰਡੇ ਦੀ ਕੁੱਟੀ ਹੋਈ ਸਾਬਤ ਮਿਰਚ ਆਪਾਂ ਪਾਉਂਦੇ ਹਾਂ ਨਾ, ਉਹਦਾ ਟੇਸਟ ਬਹੁਤ ਹੁੰਦਾ ਹੈ। ਦੂਜੀ ਮਿਰਚ ਨਾਲੋਂ ਬਹੁਤ ਜ਼ਿਆਦਾ ਦੁੱਗਣਾ ਤਿੱਗਣਾ ਉੱਤੇ ਹੁੰਦਾ ਟੇਸਟ। ਤੇ ਆਹ ਆਪਾਂ ਪਾਵਾਂਗੇ ਟਮਾਟਰਾਂ ਦੀ ਪਿਊਰੀ ਇਹਦੇ ਵਿੱਚ, ਜਿਹੜੇ ਆਪਾਂ 2 ਟਮਾਟਰ ਤੇ 2 ਹਰੀਆਂ ਮਿਰਚਾਂ ਪੀਸੀਆਂ ਸੀ। ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ ਕਿਉਂਕਿ ਟਮਾਟਰਾਂ ਦਾ ਕੱਚਾਪਨ ਨਿਕਲ ਜੂਗਾ। ਇਹ ਥੋੜ੍ਹੀ ਜਿਹੀ ਮੈਂ ਕਾਲੀ ਮਿਰਚ ਵੀ ਪਾਉਣ ਲੱਗੀ ਹਾਂ। ਅਸੀਂ ਹਰ ਇੱਕ ਸਬਜ਼ੀ 'ਚ ਪਾਉਂਦੇ ਹਾਂ। ਆਹ ਧਨੀਆ ਪਾਊਡਰ ਪਾਉਣ ਲੱਗੀ ਇੱਕ ਚਮਚਾ। ਇਹ ਲਗਭਗ ਹੁਣ ਆਪਣਾ ਰੈਡੀ ਹੋ ਗਿਆ। ਜਿਹੜੇ ਆਪਾਂ ਟਮਾਟਰ ਪਾਏ ਸੀ ਉਹ ਪਾ ਕੇ ਇਹ ਘਿਓ ਛੱਡ ਗਿਆ, ਦੇਖੋ ਇੰਨੀ ਭੁੰਨਿਆ ਗਿਆ। ਹੁਣ ਇਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਦਹੀਂ ਪਾਉਣੀ ਭੁੱਲ ਗਈ। ਐਂ ਪਾ ਦਾਂ ਦਹੀਂ? ਹਾਂ। ਵੈਸੇ ਤਾਂ ਇਹਦੇ ਵਿੱਚ ਦਹੀਂ, ਹਲਦੀ, ਨੂਣ, ਮਿਰਚ ਇਹਦੇ ਵਿੱਚ ਮਿਲਾਉਣੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਫੈਂਟੀ ਹੋਈ ਦਹੀਂ। ਇਹਨੂੰ ਲਗਾਤਾਰ ਹਿਲਾਉਣਾ ਤਾਂ ਕਿ ਤੁਹਾਡੀ ਦਹੀਂ ਫਟੇ ਨਾ। ਇਹ ਹੁਣ ਆਪਣੇ ਗੱਟੇ ਆ ਦੇਖੋ ਬਿਲਕੁਲ ਰੈਡੀ ਹੋ ਗਏ ਨੇ ਪੱਕ ਕੇ। ਇਹਦੇ ਉੱਤੇ ਨਾ ਇਸ ਤਰ੍ਹਾਂ ਦੇ ਸ਼ੇਪ 'ਚ ਆ ਜਾਂਦੇ ਨੇ, ਵਿੱਚ ਉੱਤੇ ਨਾ ਬਾਉਲ ਜਿਹੇ ਬਣ ਜਾਂਦੇ ਨੇ ਇਹਦੇ। ਤਾਂ ਸਮਝੋ ਵੀ ਤੁਹਾਡੇ ਗੱਟੇ ਬਿਲਕੁਲ ਪਰਫੈਕਟ ਪੱਕ ਗਏ। ਇਹਨਾਂ ਨੂੰ ਹੁਣ ਆਪਾਂ ਗੈਸ ਨੂੰ ਕਰਾਂਗੇ ਬੰਦ ਤੇ ਇਹ ਗੱਟਿਆਂ ਨੂੰ ਆਪਾਂ ਇਹਦੇ ਇਹ ਥੋੜੇ ਗਰਮ ਵੀ ਨੇ, ਪਰ ਇਹਨਾਂ ਦੀ ਕਟਿੰਗ ਕਰਾਂਗੇ ਆਪਾਂ ਇਸ ਤਰ੍ਹਾਂ। ਤੁਸੀਂ ਆਪਦੇ ਹਿਸਾਬ ਨਾਲ ਜਿੰਨੀ ਕੁ ਰੱਖਣਾ ਚਾਹੁੰਦੇ ਹੋ। ਮੈਂ ਤਾਂ ਇਹ ਦੇਖੋ ਇੰਨਾ ਕੁ ਰੱਖ ਰਹੀ ਹਾਂ, ਪਰ ਗਰਮ ਹੈ, ਚੱਕਿਆ ਨਹੀਂ ਜਾ ਰਿਹਾ। ਹੁਣ ਆਪਣਾ ਇਹ ਜੋ ਤੜਕਾ ਬਣਾਇਆ ਸੀ, ਉਹ ਬਿਲਕੁਲ ਰੈਡੀ ਹੋ ਗਿਆ। ਆ ਦੇਖੋ, ਘਿਓ ਛੱਡ ਗਿਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇਹ ਜਿਹੜੇ ਕੱਟੇ ਹੋਏ ਗੱਟੇ ਨੇ। ਮੈਂ ਇੰਨੇ ਕੁ ਗੱਟਿਆਂ ਨੂੰ ਫਰਾਈ ਕਰੂੰਗੀ। ਇਹ ਦੁਬਾਰਾ ਜਦੋਂ ਵੀ ਕਿਤੇ ਸਬਜ਼ੀ ਬਣਾਉਣੀ ਹੋਈ, ਉਦੋਂ ਗਰਮ ਪਾਣੀ 'ਚ ਪਾਓ, ਇਹਨੂੰ ਫਰਾਈ ਕਰ ਲਓ ਤੁਸੀਂ, ਫਰਾਈ ਕਰਕੇ ਸਟੋਰ ਕਰਕੇ ਰੱਖ ਲਓ ਤੇ ਫਿਰ ਉਹਨੂੰ ਜਦੋਂ ਤੁਸੀਂ ਸਬਜ਼ੀ ਬਣਾਉਣੀ ਹੈ, ਇਸ ਤਰ੍ਹਾਂ ਗੱਟਿਆਂ ਦੀ ਨਹੀਂ ਤੁਹਾਨੂੰ ਬਣਾਉਣ ਦੀ ਲੋੜ, ਉਹਨਾਂ ਨੂੰ ਗਰਮ ਉਬਲਦੇ ਪਾਣੀ ਵਿੱਚ ਪਾ ਕੇ ਉਹੀ ਪਾਣੀ ਗ੍ਰੇਵੀ 'ਚ ਯੂਜ਼ ਕਰ ਲਿਓ ਤੇ ਤੁਹਾਡੇ ਗੱਟੇ ਉਹ ਵੀ ਵਧੀਆ ਵਧੀਆ ਬਣਦੇ ਨੇ। ਇਹਨੂੰ ਥੋੜਾ ਜਿਹਾ ਚਿਰ ਭੁੰਨੂੰਗੀ, 1-2 ਮਿੰਟ। ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਇਹਦਾ ਪਾਣੀ ਸੀਗਾ ਗੱਟਿਆਂ ਦਾ, ਇਹੀ ਇਹਦੇ ਵਿੱਚ ਪਾਉਂਗੀ ਗ੍ਰੇਵੀ ਵਾਸਤੇ।
ਮੈਂ ਦਿਖਾਇਆ ਨਹੀਂ।
ਆਹੀ ਪਾਣੀ ਨੂੰ ਮੈਂ ਵਿੱਚ ਯੂਜ਼ ਕਰੂੰਗੀ ਗ੍ਰੇਵੀ ਲਈ। ਇਹਨੂੰ 2 ਮਿੰਟ ਮੈਂ ਭੁੰਨੂੰਗੀ ਤਾਂ ਕਿ ਥੋੜੇ ਜਿਹੇ ਫਰਾਈ ਹੋ ਜਾਣਗੇ। ਕਈ ਲੋਕ ਐਂ ਬਣਾ ਲੈਂਦੇ ਨੇ, ਵਿੱਚ ਹੀ ਪਾਣੀ ਪਾ ਦਿੰਦੇ ਨੇ, ਪਰ ਮੈਂ ਥੋੜਾ ਜਿਹਾ ਇਹਨਾਂ ਨੂੰ ਇਹਦੇ ਮਸਾਲੇ ਦੇ ਵਿੱਚ ਫਰਾਈ ਕਰਦੀ ਹਾਂ, ਉਸ ਤਰ੍ਹਾਂ ਜ਼ਿਆਦਾ ਟੇਸਟੀ ਬਣਦੀ। ਆ ਦੇਖੋ, ਹੁਣ ਮੇਰੇ ਨਾ ਇਹ ਗੱਟੇ ਕੁਛ ਇਸ ਤਰ੍ਹਾਂ ਜਿਹੜਾ ਉਹਦੇ ਵਿੱਚ ਆਇਲ ਸੀ, ਆਇਲ ਦੇ ਵਿੱਚ ਥੋੜੇ ਫਰਾਈ ਵੀ ਹੋ ਗਏ ਨੇ ਤੇ ਜਿਹੜਾ ਜਿਵੇਂ ਆਪਾਂ ਸਬਜ਼ੀਆਂ ਨੂੰ ਭੁੰਨਦੇ ਆ, ਉਸੇ ਤਰ੍ਹਾਂ ਆਪਾਂ ਇਹਨੂੰ ਥੋੜਾ ਭੁੰਨ ਲਿਆ ਨਾ 2 ਮਿੰਟ, ਤਾਂ ਇਹਦਾ ਮਸਾਲਾ ਜਿਹੜਾ ਇਹਨਾਂ ਗੱਟਿਆਂ ਦੇ ਵਿੱਚ ਹੋਰ ਅੱਛੇ ਤਰੀਕੇ ਨਾਲ ਭਰ ਜੂਗਾ। ਜਿਹੜਾ ਆਪਾਂ ਆਹ ਵਾਲਾ ਪਾਣੀ, ਗੱਟਿਆਂ ਵਾਲਾ ਪਾਣੀ ਸੀਗਾ, ਉਸੇ ਪਾਣੀ ਨੂੰ ਇਹ ਗ੍ਰੇਵੀ ਵਾਸਤੇ ਯੂਜ਼ ਕਰਾਂਗੇ। ਹੁਣ ਇਹ ਬਹੁਤ ਜਲਦੀ ਬਣ ਜੂਗਾ। ਗ੍ਰੇਵੀ ਮੈਨੂੰ ਥੋੜੀ ਜਿਹੀ ਸਾਡੇ ਹਿਸਾਬ ਨਾਲ ਘੱਟ ਲੱਗਦੀ ਹੈ, ਕਿਉਂਕਿ ਜਿਸ ਹਿਸਾਬ ਨਾਲ ਮੈਂ ਸਬਜ਼ੀ ਬਣਾਈ ਹੈ, ਮੈਂ ਥੋੜਾ ਜਿਹਾ ਉਬਾਲਿਆ ਹੋਇਆ ਪਾਣੀ ਹੈ, ਇਹ ਪਾਉਂਗੀ। ਤੁਸੀਂ ਆਪਦੇ ਹਿਸਾਬ ਨਾਲ ਕਿੰਨੀ ਥਿੱਕ ਖਾਣੀ ਹੈ, ਕਿੰਨੀ ਪਤਲੀ ਖਾਣੀ ਹੈ, ਉਸ ਹਿਸਾਬ ਨਾਲ ਬਣਾ ਲਿਓ।
ਹੁਣ ਇਹਨੂੰ ਮੈਂ ਥੋੜ੍ਹਾ ਜਿਹਾ 5 ਮਿੰਟ ਪਕਾਉਂਗੀ, ਤਾਂ ਕਿ ਜਿਹੜਾ ਸਾਰਾ ਮਸਾਲਾ ਗੱਟਿਆਂ ਦੇ ਅੰਦਰ ਵੀ ਭਰ ਜੇ। ਵੈਸੇ ਤਾਂ ਗੱਟੇ ਪੱਕੇ ਹੋਏ ਨੇ, ਪਰ 5 ਕੁ ਮਿੰਟ ਇਹਨਾਂ ਨੂੰ ਮੈਂ ਰਝਾਉਂਗੀ ਹੋਰ। ਆਪਣੀ ਹੁਣ ਸਬਜ਼ੀ ਬਣ ਕੇ ਗੱਟਿਆਂ ਦੀ ਰੈਡੀ ਹੋ ਗਈ ਹੈ, ਆ ਦੇਖੋ। ਤੇ ਹੁਣ ਆਪਾਂ ਪਾਵਾਂਗੇ 1 ਚਮਚ ਗਰਮ ਮਸਾਲਾ ਤੇ ਥੋੜ੍ਹੀ ਜਿਹੀ ਪਾਵਾਂਗੇ ਕਸੂਰੀ ਮੇਥੀ। ਇਹਦੇ ਨਾਲ ਨਾ ਥੋੜ੍ਹਾ ਫਲੇਵਰ ਅੱਛਾ ਹੋ ਜਾਂਦਾ। ਬਸ 1 ਮਿੰਟ ਇਹਨੂੰ ਲਵਾ ਕੇ, 1 ਮਿੰਟ ਬਾਅਦ ਆਪਾਂ ਗੈਸ ਨੂੰ ਕਰਾਂਗੇ ਬੰਦ। ਤੇ ਚਲੋ, ਰੈਡੀ ਹੋ ਗਈ ਹੈ। ਆਹ ਦੇਖੋ, ਸਰਵ ਕਰਨ ਵਾਸਤੇ ਬਿਲਕੁਲ ਰੈਡੀ ਹੈ। ਆਪਣੀ ਬੇਸਨ ਦੇ ਗੱਟਿਆਂ ਦੀ ਸਬਜ਼ੀ ਬਣ ਕੇ ਬਿਲਕੁਲ ਸਰਵ ਕਰਨ ਲਈ ਰੈਡੀ ਹੋ ਗਈ। ਤੇ ਇਸੇ ਤਰੀਕੇ ਨਾਲ ਤੁਸੀਂ ਵੀ ਇਸ ਸਬਜ਼ੀ ਨੂੰ ਬਣਾ ਕੇ ਦੇਖਿਓ। ਤੇ ਵੈਸੇ ਤਾਂ ਇਹ ਬਹੁਤ ਟੇਸਟੀ ਬਣੀ ਹੈ, ਪਰ ਜੇ ਤੁਹਾਨੂੰ ਕਿਸੇ ਕਿਸਮ ਦੇ ਕੋਈ ਤੁਸੀਂ ਹੋਰ ਤਰੀਕੇ ਨਾਲ ਬਣਾਉਂਦੇ ਹੋ, ਉਹ ਵੀ ਮੈਨੂੰ ਦੱਸਣਾ। ਤੇ ਮੇਰੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ, ਇਹ ਵੀ ਦੱਸਿਓ। ਤੇ ਮੇਰੇ ਚੈਨਲ ਨੂੰ ਤੁਸੀਂ ਪਲੀਜ਼ ਸਬਸਕ੍ਰਾਈਬ ਵੀ ਕਰਿਆ ਕਰੋ, ਲਾਈਕ ਕਰਕੇ ਸ਼ੇਅਰ ਵੀ ਕਰਨਾ ਤੇ ਕਮੈਂਟ ਕਰਕੇ ਇਹ ਵੀ ਦੱਸਣਾ ਕਿ ਮੇਰੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ, ਪਸੰਦ ਆਉਂਦੀਆਂ ਤਾਂ ਵੀ, ਜੇ ਨਹੀਂ ਤਾਂ ਤਾਂ ਵੀ ਦੱਸਿਓ ਪਲੀਜ਼। Thank you.